ਫੀਮ ਹੋ ਗਈ, ਡੋਡੇ ਹੋ ਗਏ, ਭੁੱਕੀ ਹੋ ਗਈ, ਪਰ ਹੁਣ ਅੱਜ ਕੱਲ੍ਹ ਸਿੰਥੈਟਿਕ ਨਸ਼ੇ, ਚਿੱਟਾ, ਪਤਾ ਨਹੀਂ ਮੈਨੂੰ ਤਾਂ ਨਸ਼ਿਆਂ ਦੇ ਨਾਮ ਵੀ ਨਹੀਂ ਆ ਰਹੇ, ਕਿੰਨੇ ਤਰ੍ਹਾਂ ਦੇ ਨਸ਼ੇ ਲੋਕੀ ਕਰਨ ਲੱਗੇ, ਟੀਕੇ ਲਾਉਂਦੇ ਨੇ ਨਸ਼ੇ ਦੇ ਬੱਚੇ, ਯੰਗ ਯੰਗ ਬੱਚੇ। ਇਹ ਐਡਿਕਸ਼ਨ ਜਿਹੜੀ ਹੁੰਦੀ ਹੈ ਕਿਉਂ ਹੁੰਦੀ ਹੈ, ਕਿਉਂ ਬੰਦਾ ਨਸ਼ੇ ਵੱਲ ਤੁਰਦਾ ਹੈ ਔਰ ਇਹਦਾ ਕੋਈ ਇਲਾਜ ਹੈ ਜਿਵੇਂ?
ਦੇਖੋ, ਆਯੁਰਵੇਦ ਦੇ ਵਿੱਚ ਲੈ ਲਓ, ਕਿਸੇ ਵੀ ਚੀਜ਼ ਦੇ ਵਿੱਚ ਲੈ ਲਓ, ਜਦੋਂ ਗੱਡੀ ਪੈਂਚਰ ਹੋਣੀ ਆ, ਉਹ ਹਵਾ ਦੇ ਵਿੱਚ ਟਾਇਰ ਨਹੀਂ ਬਦਲਿਆ ਜਾ ਸਕਦਾ।
ਜੀ। ਜੀ ਜੀ
ਜਦੋਂ ਕੋਈ ਇਨਸਾਨ ਨਸ਼ਾ ਕਰਦਾ, ਪਹਿਲੀ ਗੱਲ ਤਾਂ ਕੋਈ ਮਾਂ ਦੇ ਪੇਟ ਚੋਂ ਨਸ਼ੇੜੀ ਪੈਦਾ ਨਹੀਂ ਹੁੰਦਾ। ਉਸ ਤੋਂ ਬਾਅਦ ਜਿਹੜਾ ਜਦੋਂ ਸ਼ਾਮ ਨੂੰ ਬਹਿ ਜਾਂਦਾ ਮਾਂ-ਬਾਪ ਕੋਲੇ ਵੀ ਨਹੀਂ ਮਰੂੰਗਾ, ਮੈਨੂੰ ਜ਼ਹਿਰ ਦੇ ਦਿਓ ਜਾਂ ਪੈਸੇ ਦਿਓ, ਮਾਂ-ਬਾਪ ਕਿਤੋਂ ਨਾ ਕਿਤੋਂ ਕਰਕੇ ਦਿੰਦੇ ਨੇ।
ਜੀ ਹਾਂਜੀ ਹਾਂਜੀ
ਤੀਜੇ ਦਿਨ ਜਦੋਂ ਕਰਦਾ, ਕਣਕ ਦੇ ਦਾਣੇ ਜਿੰਨੀ ਕੁ ਖਾ ਕੇ ਉਹ ਲੱਗਦਾ ਵੀ ਉਹ ਉੱਦਣ ਵਰਗਾ ਨਹੀਂ ਬਣਿਆ ਕੰਮ, ਉਹ ਫਿਰ ਉਨੀ ਹੋਰ ਖਾਂਦਾ, ਉਹ ਫਿਰ ਵੱਧਦੀ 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 ਫਿਰ ਇੱਕ ਦਿਨ ਐਂ ਕਹਿਣ ਲੱਗ ਜਾਂਦਾ ਵੀ ਹੁਣ ਆਪਾਂ ਸਿਰੇ ਦੇ ਆਮਲੀ ਹੋ ਗਏ, ਕਾਹੋਂ ਦੇ ਸਿਰ ਜਾਨੀ ਖਾ ਜਾਂਦੇ ਹਾਂ, ਫਿਰ ਵੀ ਫਾਇਦਾ ਨਹੀਂ ਕਰਦਾ।
ਹਾਂਜੀ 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 ਹਾਂਜੀ। ਅਮਰ ਵੇਲ ਨੀ ਸੁੱਟੀ ਦੀ ਫਲ ਫੁੱਲ ਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਫੇ ਅਤੇ ਸੁੱਟੇ ਤੇ। ਨਸ਼ਾ, ਡੀ ਐਡਿਕਸ਼ਨ, ਡਰੱਗਸ, ਕਿੰਨੇ ਹੀ ਨਾਮ ਨੇ ਇਸ ਨਾਮੁਰਾਦ ਆਦਤ ਦੇ। ਜਿਹੜਾ ਬੰਦਾ ਨਸ਼ਾ ਕਰਦਾ ਹੈ ਉਹ ਇਕੱਲਾ ਹੀ ਤਕਲੀਫਾਂ ਨਹੀਂ ਝੱਲਦਾ, ਉਹਦੇ ਪਰਿਵਾਰ ਦੇ ਸਾਰੇ ਜੀਅ ਤਕਲੀਫਾਂ ਝੱਲਦੇ ਨੇ ਉਹਦੇ ਨਾਲ। ਜਿੱਥੇ ਸਾਡੇ ਸਮਾਜ ਨੂੰ ਅਜਿਹੀਆਂ ਮਾੜੀਆਂ ਅਲਾਮਤਾਂ ਨੇ ਘੇਰ ਰੱਖਿਆ, ਉੱਥੇ ਕੁਦਰਤ ਨੇ ਬਹੁਤ ਚੰਗੇ ਇਨਸਾਨ ਵੀ ਇਸ ਧਰਤੀ ਤੇ ਭੇਜੇ ਨੇ, ਜਿਨ੍ਹਾਂ ਦਾ ਨਾਮ ਸੁਣਦੇ ਹੀ ਮਰੀਜ਼ ਹੌਸਲੇ 'ਚ ਆ ਜਾਂਦੇ ਨੇ ਕਿ ਹੁਣ ਸਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਸੋ ਐਸੀ ਹੀ ਇੱਕ ਖਾਸ ਸ਼ਖਸੀਅਤ ਵਰਦਾਨ ਆਯੁਰਵੇਦਾ ਦੇ MD Subhash Goyal ਜੀ, ਉਹ ਇੱਥੇ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਨਸ਼ਿਆਂ ਦੇ ਉੱਤੇ ਇੱਕ ਖਾਸ ਗੱਲਬਾਤ ਕਰਾਂਗੇ। ਸੁਭਾਸ਼ ਗੋਇਲ ਜੀ, ਨਮਸਕਾਰ ਜੀ।
ਜੀ ਨਮਸਕਾਰ ਮੈਡਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਸੀਂ ਸਾਡੇ ਵਿਹੜੇ 'ਚ ਸਾਡੇ ਨਾਲ ਡਿਸਕਸ ਕਰ ਰਹੇ ਹੋ, ਉਹ ਵੀ ਖਾਸ ਇੱਕ ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਸਾਡੇ ਸਮਾਜ ਨੂੰ ਘੁਣ ਦੀ ਤਰ੍ਹਾਂ ਅੰਦਰੋਂ ਅੰਦਰ ਖਾ ਰਹੀ ਆ, ਨਸ਼ਾ।
ਜੀ।
ਇਸ ਗੱਲ ਨੂੰ ਲੈ ਕੇ ਚਰਚਾ ਕਰਾਂਗੇ। ਸਾਰੇ ਦਰਸ਼ਕ ਜਿੰਨੇ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਜਿੱਦਾਂ ਹੁਣ ਸਾਡੇ ਪਹਿਲਾਂ ਪਿੰਡਾਂ ਦੇ ਵਿੱਚ ਆਮ ਨਸ਼ੇ ਹੁੰਦੇ ਸੀਗੇ, ਫੀਮ ਹੋ ਗਈ, ਡੋਡੇ ਹੋ ਗਏ, ਭੁੱਕੀ ਹੋ ਗਈ, ਪਰ ਹੁਣ ਅੱਜ ਕੱਲ੍ਹ ਸਿੰਥੈਟਿਕ ਨਸ਼ੇ, ਚਿੱਟਾ, ਪਤਾ ਨਹੀਂ ਮੈਨੂੰ ਤਾਂ ਨਸ਼ਿਆਂ ਦੇ ਨਾਮ ਵੀ ਨਹੀਂ ਆ ਰਹੇ, ਕਿੰਨੇ ਤਰ੍ਹਾਂ ਦੇ ਨਸ਼ੇ ਲੋਕੀ ਕਰਨ ਲੱਗੇ, ਟੀਕੇ ਲਾਉਂਦੇ ਨੇ ਨਸ਼ੇ ਦੇ ਬੱਚੇ, ਯੰਗ ਯੰਗ ਬੱਚੇ।
ਜੀ।
ਇਹ ਐਡਿਕਸ਼ਨ ਜਿਹੜੀ ਹੁੰਦੀ ਹੈ ਕਿਉਂ ਹੁੰਦੀ ਹੈ, ਕਿਉਂ ਬੰਦਾ ਨਸ਼ੇ ਵੱਲ ਤੁਰਦਾ ਹੈ ਔਰ ਇਹਦਾ ਕੋਈ ਇਲਾਜ ਹੈ? ਜਿਵੇਂ ਕੋਈ ਘਰ ਬੈਠਾ ਬੰਦਾ ਹੈ, ਆਯੁਰਵੇਦ ਦੇ ਵਿੱਚ ਕੋਈ ਐਸੀ ਕੋਈ ਜਾਦੂ ਦੀ ਛੜੀ ਹੈਗੀ ਹੈ ਜਿਹੜੀ ਘਰ ਬੈਠੇ ਬੰਦੇ ਨੂੰ ਨਸ਼ਾ ਛੁਡਾ ਦੇਵੇ?
ਦੇਖੋ, ਆਯੁਰਵੇਦ ਦੇ ਵਿੱਚ ਲੈ ਲਓ, ਕਿਸੇ ਵੀ ਚੀਜ਼ ਦੇ ਵਿੱਚ ਲੈ ਲਓ, ਜਦੋਂ ਗੱਡੀ ਪੈਂਚਰ ਹੋਣੀ ਆ, ਉਹ ਹਵਾ ਦੇ ਵਿੱਚ ਟਾਇਰ ਨਹੀਂ ਬਦਲਿਆ ਜਾ ਸਕਦਾ, ਉਹਦੇ ਥੱਲੇ ਇੱਕ ਜੈਕ ਲੱਗਣਾ ਹੀ ਲੱਗਣਾ।
ਜੀ। ਜੀ ਜੀ ਹਾਂਜੀ ਹਾਂਜੀ।
ਜਦੋਂ ਕੋਈ ਇਨਸਾਨ ਨਸ਼ਾ ਕਰਦਾ, ਪਹਿਲੀ ਗੱਲ ਤਾਂ ਕੋਈ ਮਾਂ ਦੇ ਪੇਟ ਚੋਂ ਨਸ਼ੇੜੀ ਪੈਦਾ ਨਹੀਂ ਹੁੰਦਾ, ਆਪਣਾ ਸਮਾਜ ਹੀ ਉਹਨੂੰ ਪਹਿਲਾਂ ਨਸ਼ੇੜੀ ਬਣਾਉਂਦਾ, ਫਿਰ ਉਹ 'ਤੇ ਲਾਹਨਤਾਂ ਪਾਉਂਦਾ।
ਜੀ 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 ਬਿਲਕੁਲ। ਜੀ
ਮਤਲਬ ਇਹ ਇੱਕ ਸਾਡੀ ਇੱਕ ਸਮਾਜ ਦੀ ਬਹੁਤ ਬੜੀ ਕੁਰੀਤੀ ਆ।
ਜੀ ਜੀ
ਅੱਛਾ, ਜੇ ਜਿਵੇਂ ਮੰਨ ਲਓ ਨਸ਼ਾ ਕਿਵੇਂ ਹੁੰਦਾ ਸਟਾਰਟ,
ਜੀ
ਜਿੰਨਾ ਕੁ ਮੈਨੂੰ ਪਤਾ, ਕਿਉਂਕਿ ਮੈਂ ਜਿੰਨੀ ਕੁ ਚਰਚਾ ਕਰਦਾ, ਮੈਨੂੰ ਆ ਕੇ ਮੈਂ ਹਰੇਕ ਨੂੰ ਪਹਿਲਾਂ ਗੱਲ ਇਹ ਪੁੱਛਦਾ ਵੀ ਮੇਰੇ ਕੋਲ ਤੂੰ ਪਹੁੰਚ ਤਾਂ ਗਿਆ ਹੈ ਨਸ਼ਾ ਛੱਡਣ ਲਈ, ਕੀ ਅੰਦਰੋਂ ਪੱਕਾ ਹੈ?
ਜੀ। ਹਾਂਜੀ।
ਅਸੀਂ ਖੜਕਾ ਕੇ ਦੇਖਦੇ ਹਾਂ ਉਹਨੂੰ ਵੀ ਕਿ ਅੰਦਰੋਂ ਪੱਕਾ ਹੈ।
ਹਾਂਜੀ।
ਫਿਰ ਅਸੀਂ ਉਹਨੂੰ ਦਵਾਈ 4 ਦਿਨ ਦੀ ਦੇ ਕੇ ਭੇਜਦੇ ਹਾਂ ਵੀ ਜੇ ਤਾਂ ਪੱਕਾ ਹੋਇਆ ਮੁੜ ਕੇ ਆਜੂ, ਜੇ ਨਾ ਪੱਕਾ ਹੋਇਆ ਤਾਂ ਨਹੀਂ ਆਊਗਾ, ਅਸੀਂ ਮਾਂ ਬਾਪ ਦੇ ਪੈਸੇ ਕਿਉਂ ਖਰਾਬ ਕਰਾਈਏ, ਹੈ।
ਜੀ ਜੀ ਜੀ। ਜੀ। ਜੀ, ਹਾਂਜੀ ਹਾਂਜੀ।
ਤਾਂ ਇਹ ਕੀ ਹੈਗਾ ਕਿ ਜਦੋਂ ਕੋਈ ਕਿਸੇ ਨਸ਼ੇ 'ਤੇ ਲੱਗਦਾ, ਉਹਦੇ ਕਈ ਕਾਰਨ ਨੇ। ਜਿਵੇਂ ਮੈਂ ਤੁਹਾਨੂੰ ਇੱਕ ਡਾਇਬਟੀਜ਼ ਦਾ ਸ਼ੋਅ ਕੀਤਾ ਸੀ, ਆਪਾਂ ਸ਼ੂਗਰ ਰੋਗ 'ਤੇ ਦੱਸਿਆ ਸੀ ਵੀ ਲੋਕੀ ਇੱਕ ਦੂਜੇ ਨੂੰ ਕਲੀਕ ਤੋਂ ਕਲੀਕ ਲਾ ਦਿੰਦੇ ਨੇ ਵੀ ਤੇਰੀ ਸ਼ੂਗਰ ਠੀਕ ਹੋ ਜੂ।
ਜੀ। ਜੀ। ਹਾਂਜੀ।
ਅੱਛਾ, ਕਈ ਮਾਤਾ ਭੈਣਾਂ ਨੇ ਪਿੰਡਾਂ ਦੇ ਵਿੱਚ ਸ਼ਾਮ ਨੂੰ ਥੱਕ ਥੁੱਕ ਜਾਂਦੀਆਂ ਨੇ, ਕੰਮ ਕੁੰਮ ਵਾਲੀਆਂ ਜਿਹੜੀਆਂ ਘਰਾਂ 'ਚ ਆਉਂਦੀਆਂ ਨੇ, ਉਹ ਕਹਿੰਦੀਆਂ ਬੀਬੀ ਜੀ ਉਸ ਘਰ ਮੇਂ ਮੈਂ ਕਾਮ ਕਰਤੀ ਹੂੰ, ਉਹ ਘਰ ਮੇਂ ਜੋ ਮਾਤਾ ਜੀ ਹੈਂ ਉਹ ਇਤਨੀ ਸੀ ਖਾ ਲੈਤੇ ਹੈਂ, ਉਹ ਠੀਕ ਰਹਤੇ ਹੈਂ। ਤੋ ਉਹ ਉਸਕੀ ਬਾਤ ਸੁਣ ਕੇ ਉਹ ਮਾਤਾ ਵੀ ਕਹਿੰਦੀ ਆ ਤੂੰ ਮੈਨੂੰ ਵੀ ਲਿਆ ਦੀ, ਅਤੇ ਉਹ ਲਿਆ ਕੇ ਉਹ ਕੰਮ ਵਾਲੀ ਜਿਹੜੀ ਆ ਪੋਚਾ ਲਾਉਣ ਦੱਸਦਾ ਉਹ 200 ਲੈਂਦੀ ਹੈ, ਅਤੇ ਫਿਰ ਉਹ ਸਮਾਨ ਸ਼ੁਰੂ ਕਰ ਲੈਂਦੀ ਹੈ।
ਮੈਨੂੰ ਹਾਂਜੀ। <laughs> ਹਾਂਜੀ।
ਅਤੇ ਉਹ ਜਿਹੜੀਆਂ ਮਾਤਾ ਭੈਣਾਂ ਵੀ ਲੱਗ ਜਾਂਦੀਆਂ ਨੇ, ਤਾਂ ਉਹ ਕਈਆਂ ਨੂੰ ਇਹ ਹੁੰਦਾ ਵੀ ਚੱਲ ਕੀ ਫਰਕ ਪੈਂਦਾ ਥੋੜ੍ਹਾ ਜਿਹਾ, ਜਦੋਂ ਉਹ ਆਦਮੀ ਇੰਨਾ ਕੁਛ ਕਰਦੇ ਨੇ, ਅਸੀਂ ਵੀ ਇੱਕੋ ਸਿਸਟਮ ਬਣ ਗਿਆ।
ਹਾਂਜੀ ਹਾਂਜੀ। ਇਹ ਵੇਚਣ ਦਾ ਇੱਕ ਤਰੀਕਾ ਉਹਨਾਂ ਦਾ ਨਾ, ਸਿਸਟਮ ਬਣਾ ਰਹੇ ਨੇ ਕੋਈ।
ਅੱਛਾ, ਹੁਣ ਉਹ ਜਦੋਂ ਹੁਣ ਮਾਤਾ ਭੈਣਾਂ ਨੇ ਉਹ ਵਿਚਾਰੀਆਂ ਤੰਗ ਹੁੰਦੀਆਂ ਨੇ। ਅੱਛਾ, ਆਦਮੀ ਦੇਖਦਾ ਵੀ ਇਹ ਰੋਜ਼ ਮਰੀ ਰਹਿੰਦੀ ਸੀ, ਐਂ ਕਰਦੀ ਸੀ, ਵੀ ਚੱਲ ਜੇ ਮਾੜੀ ਜਿਹੀ ਖਾ ਕੇ ਟੱਲੀ ਵਰਗੀ ਤੁਰੀ ਫਿਰਦੀ ਹੈ ਵਧੀਆ। ਉਹ ਕਹਿੰਦਾ ਮੇਰੀ ਟੈਨਸ਼ਨ ਘੱਟ ਗਈ।
ਹਾਂਜੀ।
ਮਤਲਬ ਟੈਨਸ਼ਨ ਉਦੋਂ ਵੱਧ ਜਾਂਦੀ ਹੈ ਜਦੋਂ ਮੱਖੀ ਵਾਂਗੂ ਫੰਘ ਲਿਬੜ ਜਾਂਦੇ ਨੇ, ਫਿਰ ਮੌਤ ਹੀ ਖਹਿੜਾ ਛਡਾਉਂਦੀ ਹੈ ਨਾ ਚੀਜ਼ਾਂ ਤੋਂ, ਫਿਰ ਉਹੀ ਗੱਲ ਹੋ ਜਾਂਦੀ ਹੈ।
ਹਾਂਜੀ। ਜੀ ਜੀ ਜੀ, ਬਿਲਕੁਲ।
ਅਤੇ ਦੂਜੀ ਗੱਲ ਇਹ ਹੈ ਵੀ ਨਸ਼ਾ ਜਦੋਂ ਲੱਗ ਜਾਂਦਾ ਫਿਰ ਬੰਦਾ ਫੜਫੜਾਉਂਦਾ 24 ਘੰਟੇ ਵੀ ਉਹਨੂੰ ਛੱਡਾਂ ਕਿਵੇਂ, ਕਿਉਂਕਿ ਇੱਕ ਤਾਂ ਹੁਣ ਜਿਵੇਂ ਚਿੱਟੇ ਦਾ ਨਸ਼ਾ ਕਰਦੇ ਨੇ ਮੁੰਡੇ ਜਾਂ ਜੈਂਟਸ ਵੀ ਕਰਦੇ ਨੇ ਜੀ, ਵੱਧ ਉਮਰ ਵਾਲੇ ਵੀ ਲਾਉਂਦੇ ਨੇ, ਹੈ ਨਾ।
ਜੀ। ਹਾਂਜੀ ਹਾਂਜੀ। ਜੀ। ਟੀਕੇ ਵੀ ਲਾਉਂਦੇ ਨੇ। ਹਾਂਜੀ ਹਾਂਜੀ।
ਤਾਂ ਉਹ ਕੀ ਹੈ ਕਿ ਉਹ ਫਿਰ ਮੈਡਮ ਕੀ ਹੁੰਦਾ, 4-4 5-5 ਹਜ਼ਾਰ ਦਾ ਚਿੱਟਾ ਰੋਜ਼ ਦਾ। ਹੁਣ ਮੈਡਮ ਜੀ ਤੁਸੀਂ ਯਕੀਨ ਕਰੋ, ਮੈਂ ਜਦੋਂ ਉਹਨੂੰ ਪੁੱਛਦਾ ਵੀ 1.5 ਲੱਖ ਰੁਪਏ ਦਾ ਤੂੰ ਮਹੀਨੇ ਦਾ ਕਾਕਾ,
ਜੀ ਜੀ। ਅੱਛਾ ਜੀ, ਇੰਨਾ ਮਹਿੰਗਾ।
ਵੀ 1.5 ਲੱਖ ਦੇ ਵਿੱਚੋਂ ਲੱਖ ਰੁਪਈਆ ਤੂੰ ਜ਼ਮੀਨ ਲੈ ਲੈ ਕੋਈ, ਉਹਦੀ ਕਿਸ਼ਤ ਭਰੀ ਜਾ, 50,000 ਰੁਪਈਆ ਥਾਰ ਗੱਡੀ ਦੀ ਕਿਸ਼ਤ ਭਰ, ਟੌਰ ਨਾਲ ਫਿਰ ਚਿੱਟਾ ਕੁੜਤਾ ਪਜਾਮਾ ਪਾ ਗਿਆ, ਕੀ ਕਰਨ ਲੱਗਿਆ?
ਹਾਂਜੀ। ਜੀ। ਜ਼ਹਿਰ ਖਾ ਰਿਹਾ ਹੈ, ਸਲੋ ਪੁਆਇਜ਼ਨ।
ਜ਼ਹਿਰ ਵੀ ਖਾ ਰਿਹਾ, ਨਾਲ ਨਾਲ ਟੱਬਰ ਨੂੰ ਖਾ ਰਿਹਾ, ਉਹ ਆਪਦੇ ਟੱਬਰ ਨੂੰ ਖਾ ਰਿਹਾ, ਜਾਣੇ ਅਣਜਾਣੇ ਜਿਹਨੂੰ ਪਤਾ ਹੀ ਨਹੀਂ, ਟੱਬਰ ਖਤਮ ਹੋ ਰਿਹਾ, ਮਾਂ ਬਾਪ 24 ਘੰਟੇ ਝੁਰਦੇ ਨੇ ਅੰਦਰ ਵੜ ਵੜ ਕੇ।
ਬਿਲਕੁਲ, ਹਾਂਜੀ ਹਾਂਜੀ। ਖਾ ਰਿਹਾ। ਜੀ। ਜੀ ਜੀ।
ਉਸ ਤੋਂ ਬਾਅਦ ਜਿਹੜਾ ਜਦੋਂ ਸ਼ਾਮ ਨੂੰ ਬਹਿ ਜਾਂਦਾ ਮਾਂ ਬਾਪ ਕੋਲੇ ਵੀ ਨਹੀਂ ਮਰੂੰਗਾ, ਮੈਨੂੰ ਜ਼ਹਿਰ ਦੇ ਦਿਓ ਜਾਂ ਪੈਸੇ ਦਿਓ, ਮਾਂ ਬਾਪ ਕਿਤੋਂ ਨਾ ਕਿਤੋਂ ਕਰਕੇ ਦਿੰਦੇ ਨੇ।
ਜੀ। ਹਾਂਜੀ ਹਾਂਜੀ।
ਤਾਂ ਉਸ ਟਾਈਮ ਜਿਹੜੀ ਚੀਜ਼ ਆ, ਉਹ ਨਸ਼ਾ ਛੱਡਣਾ ਚਾਹੁੰਦਾ, ਫਿਰ ਉਹ ਜਿੱਥੇ ਵੀ ਜਾਂਦਾ ਉਹਦੇ ਵਾਸਤੇ ਉਹ ਸਮਾਜ ਫੇਰ ਮਗਰਮੱਛ ਵਾਂਗੂ ਮੂੰਹ ਅੱਡੀ ਬੈਠਾ।
ਹਾਂਜੀ।
ਉਹ ਉਹਨੂੰ ਕੋਈ ਆਪਦੀਆਂ ਪੁੜੀਆਂ 'ਤੇ ਲਾ ਲੈਂਦਾ, ਕੋਈ ਆਪਦੀਆਂ ਗੋਲੀਆਂ 'ਤੇ ਲਾ ਲੈਂਦਾ, ਕੋਈ ਮੂੰਹ ਥੱਲੇ ਜੀਭ ਥੱਲੇ ਗੋਲੀ ਰੱਖਣ ਨੂੰ ਕਰਾਈ ਜਾਂਦਾ।
ਤਿਆਰ ਬੈਠੇ ਨੇ ਸਾਰੇ ਆਪਣਾ ਲੈ ਕੇ ਨਾ।
ਮਤਲਬ ਹਰ ਬੰਦਾ ਐਂ ਸੋਚਦਾ ਅੱਛਾ ਨਸ਼ਾ ਕਰਦਾ ਕੋਈ ਨਹੀਂ ਛੁਡਾ ਦਾਂਗੇ, ਗੱਲ ਹੀ ਕੋਈ ਨਹੀਂ, ਫਲਾਣਾ।
ਹਾਂਜੀ।
ਉਹ ਵਿਚਾਰੇ ਨੂੰ ਪਤਾ ਉਹਨੂੰ ਵੀ ਹੁੰਦਾ ਵੀ ਹੁਣ ਜਿਹੜਾ ਕੁਛ ਹੋਣਾ ਦੇਖੀ ਜਾਊ, ਮਾਂ ਬਾਪ ਮਗਰ ਪਏ।
ਹਾਂਜੀ।
ਉਹਨੂੰ ਸਹੀ ਚੀਜ਼ ਨਹੀਂ ਮਿਲਦੀ।
ਹਾਂਜੀ ਹਾਂਜੀ।
ਹੁਣ ਮੈਂ ਤੁਹਾਨੂੰ ਦੱਸਦਾ ਮੈਡਮ, ਜਦੋਂ ਇਨਸਾਨ ਪਹਿਲੀ ਵਾਰੀ ਨਸ਼ਾ ਕਰਦਾ, ਇੰਨਾ ਕੁ ਕਰਦਾ ਨਾ, ਕਣਕ ਦੇ ਦਾਣੇ ਜਿੰਨੀ ਫੀਮ ਖਾਂਦਾ ਤੇ ਡਰਿਆ ਜਾਂ ਫਿਰੀ ਜਾਂਦਾ, ਪਤਾ ਨਹੀਂ ਕੀ ਹੋਊ, ਪਤਾ ਨਹੀਂ ਕਿਵੇਂ ਹੋਊ, ਹੈਨਾ।
ਜੀ, ਜੀ ਜੀ, ਹਾਂਜੀ ਹਾਂਜੀ, ਜੀ,
ਉਹ ਜਦੋਂ ਦੇਖਦਾ ਵੀ ਹੋਇਆ ਕੁਝ ਨਹੀਂ ਬਲਕਿ ਵਧੀਆ ਲੱਗਿਆ, ਫਿਰ ਉਹ ਦੂਜੇ ਦਿਨ ਵੀ ਕਰਦਾ, ਤੀਜੇ ਦਿਨ ਜਦੋਂ ਕਰਦਾ, ਕਣਕ ਦੇ ਦਾਣੇ ਜਿੰਨੀ ਕੁ ਖਾ ਕੇ ਉਹ ਲੱਗਦਾ ਵੀ ਉਹ ਉਦਣ ਵਰਗਾ ਨਹੀਂ ਬਣਿਆ ਕੰਮ, ਉਹ ਫਿਰ ਉਨੀ ਹੋਰ ਖਾਂਦਾ, ਉਹ ਫਿਰ ਵੱਧਦੀ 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 ਫਿਰ ਇੱਕ ਦਿਨ ਐਂ ਕਹਿਣ ਲੱਗ ਜਾਂਦਾ ਵੀ ਹੁਣ ਆਪਾਂ ਸਿਰੇ ਦੇ ਆਮਲੀ ਹੋ ਗਏ, ਕਾਂ ਦੇ ਸਿਰ ਜਿੰਨੀ ਖਾ ਜਾਂਦੇ ਹਾਂ, ਫਿਰ ਵੀ ਫਾਇਦਾ ਨਹੀਂ ਕਰਦੀ।
ਹਾਂਜੀ, ਜੀ ਜੀ, ਹਾਂਜੀ, ਹਾਂਜੀ, ਵੱਧ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ।